ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਪਰਮਾਤਮਾ ਦੀ ਕਿਰਪਾ ਨਾਲ ਆਪ ਸਭ ਠੀਕ ਠਾਕ ਰਹੋ ਤੇ ਸਾਡੇ ਚੈਨਲ ਨਾਲ ਜੁੜਨ ਲਈ ਧੰਨਵਾਦ ਤੇ ਸਾਡੀ ਵੀਡੀਓ ਨੂੰ ਵੇਖਣ ਲਈ ਧੰਨਵਾਦ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਇਆ ਕਰੋ। ਤੇ ਅੱਜ ਤੁਹਾਨੂੰ ਅਸੀਂ ਇਹ ਜਾਕਟ ਦਾ ਪਿਛਲੇ ਪਾਸੇ ਦਾ ਬਾਰਡਰ ਦੱਸਦੇ ਹਾਂ ਕਟਾਮਾ ਵਾਲਾ। ਤੇ ਇਹਦੇ ਆਪਾਂ 110 ਕੁੰਡੇ ਪਾਉਣੇ ਸੀਗੇ, 55 ਜੋੜ ਤੇ ਅਸੀਂ ਪਾਏ ਆ ਇਹਦੇ 56 ਜੋੜ, 112 ਕੁੰਡੇ, ਕਿਉਂਕਿ ਸਾਡਾ ਇਹ ਬਾਰਡਰ ਦਾ ਡਿਜ਼ਾਈਨ ਸੈੱਟ ਨਹੀਂ ਆਉਂਦਾ ਸੀਗਾ, ਇਸ ਕਰਕੇ ਅਸੀਂ ਦੋ ਕੁੰਡੇ ਵੱਧ ਬਣਾਏ ਹੈ, ਪਾਏ ਹੈ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਪਹਿਲੀ ਸਿਲਾਈ ਆਪਾਂ ਕੁੰਡੇ ਪਾ ਕੇ ਤੇ ਜਾਕਟ ਦਾ ਪਿਛਲਾ ਪਾਸਾ ਇਹ। ਪਹਿਲਾ ਕੁੰਡਾ ਆਪਾਂ ਉਲਟਾ ਬੁਣ ਲਿਆ, ਹੁਣ ਆਪਾਂ ਦੋ ਤੋਂ ਇੱਕ ਬਣਾਉਣਾ। ਦੇਖੋ, 2, 3, 4 ਤੇ 5। ਆਪਾਂ ਪੰਜ ਕੁੰਡੇ ਇਹ ਬਣਾ ਲਏ, ਦੋ ਤੋਂ ਇੱਕ ਬਣਾਇਆ ਤੇ ਚਾਰ ਹੋਰ ਬੁਣ ਲਏ। ਹੁਣ ਆਪਾਂ ਇੱਥੇ ਜਾਲੀ ਬਣਾਉਣੀ ਹੈ ਤੇ ਹੁਣ ਧਾਗਾ ਆਪਦੇ ਕੰਨੀ ਕਰਨਾ, ਜਾਲੀ ਬਣਾ ਕੇ ਕੁੰਡਾ ਸਿੱਧਾ ਬਣਾਉਣਾ ਆਪਾਂ ਉਹ। ਤੇ ਹੁਣ ਆਪਾਂ ਬਲ ਦੇਣਾ, ਇੱਕ ਜਾਲੀ ਹੋਰ ਬਣੂਗੀ। ਹੁਣ ਆਪਾਂ ਪੰਜ ਕੁੰਡੇ ਬੁਣਨੇ। ਦੇਖੋ, 1, 2, 3, 4 ਤੇ 5। ਦੇਖੋ, ਆਪਾਂ ਇੱਕ ਕੁੰਡਾ ਉਲਟਾ ਬੁਣਿਆ, ਦੋ ਤੋਂ ਇੱਕ ਬਣਾਇਆ, ਫਿਰ ਚਾਰ ਕੁੰਡੇ ਉਲਟੇ ਬੁਣੇ, ਫਿਰ ਆਪਾਂ ਜਾਲੀ ਬਣਾਈ, ਕੁੰਡਾ ਸਿੱਧਾ ਬੁਣਿਆ, ਫਿਰ ਆਪਾਂ ਆਪਦੇ ਕੰਨੀ ਧਾਗਾ ਕਰਕੇ ਵਲ ਪਾਇਆ, ਇੱਥੇ ਜਾਲੀ ਬਣਾਈ, ਪੰਜ ਕੁੰਡੇ ਉਲਟੇ ਬੁਣੇ। ਹੁਣ ਆਪਾਂ ਤਿੰਨਾਂ ਦਾ ਇੱਕ ਬਣਾਉਣਾ। 14 ਕੁੰਡਿਆਂ ਦਾ ਆਪਣਾ ਡਿਜ਼ਾਈਨ ਆ ਇਹ। ਤਿੰਨਾਂ ਤੋਂ ਇੱਕ ਬਣਾਉਣਾ। ਦੇਖੋ, ਤਿੰਨਾਂ ਤੋਂ ਆਪਾਂ ਇੱਕ ਬਣਾ ਲਿਆ। ਹੁਣ ਫਿਰ ਆਪਾਂ ਪੰਜ ਕੁੰਡੇ ਬੁਣਨੇ ਆ। 2, 3, 4, 5। ਤਿੰਨਾਂ ਤੋਂ ਆਪਾਂ ਇੱਕ ਬਣਾਇਆ, ਪੰਜ ਕੁੰਡੇ ਉਲਟੇ ਬੁਣੇ। ਹੁਣ ਆਪਾਂ ਜਾਲੀ ਬਣਾਉਣੀ। ਇਹ 14 ਕੁੰਡੇ ਆ ਇੱਥੋਂ ਤੱਕਰ। ਆਹ ਕੁੰਡੇ ਛੱਡ ਕੇ ਆਪਾਂ ਜਿੱਥੇ ਆ ਕੁੰਡਾ ਸਿੱਧਾ ਬਣਿਆ, ਜਾਲੀ ਬਣਾਈ ਹੈ, ਇਹ ਛੱਡ ਕੇ ਅੱਧਾ ਡਿਜ਼ਾਈਨ ਬਣਿਆ ਇਹ। ਤੇ ਇੱਧਰ ਆਪਣੇ 14 ਕੁੰਡੇ ਇਹ, 1, 2, ਆ ਜਾਲੀ ਵਾਲਾ ਛੱਡ ਕੇ 1 2, ਜਾਲੀ ਵਾਲੇ ਸਣੇ, 1 2 3 4 5 6 7 8 9 10 11 12 13 ਤੇ 14। ਸਿੱਧਾ ਕੁੰਡਾ, ਇੱਥੇ ਜਾਲੀ ਬਣ ਗਈ, 14 ਹੋ ਗਏ। ਦੋ ਜਾਲੀਆਂ ਬਣੀਆਂ ਆਪਣੀਆਂ ਤੇ ਤਿੰਨ ਇੱਥੇ, ਦੋ ਤੋਂ ਤਿੰਨਾਂ ਤੋਂ ਇੱਕ ਬਣੇ। ਠੀਕ ਹੈ, ਦੋ ਇੱਧਰ ਘਟੇ ਆ ਤੇ ਦੋ ਹੀ ਇੱਧਰ ਆ ਵਧੇ ਆ। 14 ਕੁੰਡਿਆਂ ਦਾ ਡਿਜ਼ਾਈਨ ਤੁਸੀਂ ਜਦੋਂ ਲਾਉਣਾ, ਡਿਜ਼ਾਈਨ ਸ਼ੁਰੂ ਕਰਨਾ, 14 14 ਕੁੰਡਿਆਂ ਦੇ ਹਿਸਾਬ ਨਾਲ ਸ਼ੁਰੂ ਕਰਨਾ ਡਿਜ਼ਾਈਨ। ਤੇ ਇਹ ਆਪਣੀ ਜਾਕਟ ਦਾ ਡਿਜ਼ਾਈਨ ਉਹ ਆ ਜਿਹੜਾ ਵੀ ਮੂਹਰੋਂ ਥੋੜ੍ਹੇ ਕੁੰਡੇ ਪਾ ਕੇ ਸ਼ੋਰਟ ਜਿਹੀ ਜਾਕਟ ਹੁੰਦੀ ਹੈ, ਉਹ ਜਾਕਟ ਬਣਾਉਣੀ ਆਪਾਂ। ਤੇ ਇਸੇ ਤਰ੍ਹਾਂ ਆਪਾਂ ਬਣਾਈ ਜਾਣਾ ਇਹ। ਤੇ ਆਹ ਸਿਲਾਈ ਬਣਾ ਕੇ ਫਿਰ ਤੁਹਾਨੂੰ ਦੱਸਦੇ ਹਾਂ, ਜਦੋਂ ਉਲਟੇ ਪਾਸੇ ਆਵਾਂਗੇ ਫਿਰ ਵੀਡੀਓ ਬੜੀ ਲੰਮੀ ਹੋ ਜੂਗੀ। ਇਸੇ ਤਰ੍ਹਾਂ ਹੀ ਬਣਾਉਣਾ। ਹੁਣ ਫਿਰ ਆਪਾਂ ਧਾਗਾ ਆਪਦੇ ਕੰਨੀ ਕਰਕੇ ਜਾਲੀ ਬਣਾਈ, ਪੰਜ ਕੁੰਡੇ ਆਪਾਂ ਉਲਟੇ ਬੁਣਨੇ। ਦੇਖੋ, 1 2 3 4। ਇੱਥੇ ਆਪਾਂ ਸਿੱਧਾ ਬੁਣਿਆ ਸੀ, ਜਾਲੀ ਬਣਾਈ ਹੈ ਤੇ ਆ ਸਿੱਧਾ ਬੁਣ ਕੇ ਫਿਰ ਆਪਾਂ ਆਪਦੇ ਕੰਨੀ ਧਾਗਾ ਕਰਕੇ ਵਲ ਪਾ ਕੇ ਜਾਲੀ ਬਣਾਈ। ਹੁਣ ਚਾਰ ਕੁੰਡੇ ਤੇ ਪੰਜ, ਆਹ ਪੰਜਵਾਂ, ਤੇ ਹੁਣ ਫਿਰ ਤਿੰਨਾਂ ਤੋਂ ਇੱਕ ਬਣਾਉਣਾ। ਇਸੇ ਤਰ੍ਹਾਂ ਹੀ ਆਪਾਂ ਬਣਾਉਣੀ ਹੈ ਇਹ ਸਿੱਧੇ ਪਾਸੋਂ ਸਾਰੀਆਂ ਸਲਾਈਆਂ। ਤੇ ਹੁਣ ਆਪਾਂ ਪੰਜ ਕੁੰਡੇ ਫਿਰ ਬੁਣਨੇ। ਇੱਥੇ ਆਪਾਂ ਤਿੰਨਾਂ ਤੋਂ ਇੱਕ ਬਣਾਇਆ, ਚਾਰ ਬੁਣਦੇ ਤੇ ਪੰਜ। ਹੁਣ ਆਪਾਂ ਜਾਲੀ ਬਣਾਉਣੀ, ਕੁੰਡਾ ਸਿੱਧਾ ਬੁਣਨਾ। ਤੇ ਦੋ ਡਿਜ਼ਾਈਨ ਬਣ ਗਏ, ਬਾਕੀ ਆਪਾਂ ਬਣਾ ਲੈਂਦੇ, ਤੁਹਾਨੂੰ ਉਲਟੇ ਪਾਸੇ ਦੱਸਦੇ ਹਾਂ ਫਿਰ। ਆਪਣੇ ਦੋ ਡਿਜ਼ਾਈਨ ਬਣ ਗਏ, ਇੱਕ ਅੱਧਾ ਬਣ ਗਿਆ। ਆਹ ਦੇਖੋ ਜੀ, ਆਪਾਂ ਸਿੱਧੇ ਪਾਸੇ ਸਿਲਾਈ ਪਾ ਲਈ ਹੈ, ਹੁਣ ਆਪਾਂ ਉਲਟੇ ਪਾਸੇ ਆਵਾਂਗੇ। ਆਹ ਸਿੱਧਾ ਪਾਸਾ ਤੇ ਇੱਧਰ ਵੀ ਆਪਣਾ ਅੱਧਾ ਡਿਜ਼ਾਈਨ ਬਣਿਆ। ਦੇਖੋ, ਇੱਥੇ ਜਾਲੀ ਬਣ ਕੇ ਤੇ ਇੱਥੇ ਆਪਾਂ ਇੱਕ ਵਾਰ ਇੱਕ ਦੋ ਤੋਂ ਇੱਕ ਬਣਾਇਆ, ਉਹ ਆਪਾਂ ਤਿੰਨਾਂ ਤੋਂ ਇੱਕ ਬਣਾਇਆ ਇੱਥੇ, ਤੇ ਇੱਥੇ ਆਪਾਂ ਦੋ ਤੋਂ ਇੱਕ ਬਣਾਇਆ। ਤੇ ਹੁਣ ਉਲਟੇ ਪਾਸਿਓਂ ਆਪਣੀ ਸਾਰੀ ਸਿਲਾਈ ਉਲਟੀ ਉਲਟੀ ਬਣਨੀ ਹੈ। ਇਸ ਤਰ੍ਹਾਂ, ਇਸ ਤਰ੍ਹਾਂ ਉਲਟੀ ਉਲਟੀ ਬਣਨੀ ਹੈ ਸਾਰੀ ਸਿਲਾਈ। ਜਿਹੜੀ ਆਪਾਂ ਜਾਲੀ ਬਣਾਈ ਆ ਉਹ ਵੀ ਉਲਟੀ ਬਣੂਗੀ। ਦੇਖੋ, ਥੋੜ੍ਹਾ ਜਿਹਾ ਬਣਾ ਕੇ ਤੁਹਾਨੂੰ ਦਿਖਾਉਣੇ ਆ, ਫਿਰ ਅਸੀਂ ਸਾਰਾ ਬਣਾ ਕੇ ਬਾਰਡਰ ਫਿਰ ਤੁਹਾਨੂੰ ਦਿਖਾਵਾਂਗੇ। ਸਾਰਾ ਬਾਰਡਰ ਬਣਾਉਣੇ ਆ ਤਾਂ ਵੀਡੀਓ ਬੜੀ ਲੰਮੀ ਹੋ ਜੂਗੀ। ਉਲਟੇ ਪਾਸਿਓਂ ਸਾਰੀਆਂ ਸਲਾਈਆਂ ਉਲਟੀਆਂ ਬਣੀਆਂ, ਸਿੱਧੇ ਪਾਸੇ ਇਹ ਡਿਜ਼ਾਈਨ ਬਣਨਾ।
ਦੇਖੋ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਬਸ ਇੰਨੀ ਕੁ ਪਾ ਕੇ ਆਪਾਂ ਫਿਰ ਵੀਡੀਓ ਲੰਮੀ ਹੋ ਜਾਂਦੀ ਹੈ ਤਾਂ ਉਲਟੀ ਬੁਣਨੀ ਹੈ। ਦੇਖੋ ਆਹ ਵੇਖ ਡਿਜ਼ਾਈਨ ਬਣਨਾ ਇੱਥੇ ਸ਼ੁਰੂ ਹੋ ਗਿਆ, ਕਟਾਮ ਬਣ ਜਾਊਗਾ। ਅਤੇ ਆਪਾਂ ਸਿੱਧੇ ਪਾਸਿਓਂ ਇੱਥੇ ਹੀ ਜਾਲੀ ਬਣਿਆ ਕਰੂ। ਦੇਖੋ ਆਹ ਸਿੱਧਾ ਕੁੰਡਾ ਹੀ ਬਣੂਗਾ, ਇਹ ਸਿੱਧੀ ਸਿਲਾਈ 'ਤੇ ਜਾਲੀ ਬਣਿਆ ਕਰੂ। ਆਹ ਜਾਲੀ ਵਾਲਾ ਕੁੰਡਾ ਉਲਟਾ ਬਣਿਆ ਕਰੂ ਸਿੱਧੇ, ਜਦੋਂ ਸਿੱਧੇ ਪਾਸਿਓਂ ਸਿਲਾਈ ਬੁਣਾਂਗੇ ਇਹ ਉਲਟਾ ਬਣ ਜਿਆ ਕਰੂਗਾ। ਅਤੇ ਇੱਥੇ ਆਪਣਾ ਤਿੰਨਾਂ ਤੋਂ ਇੱਕ ਬਣਿਆ ਕਰੂ। ਦੇਖੋ ਇਹ ਤਿੰਨ, ਇੱਥੇ ਤਿੰਨਾਂ ਤੋਂ ਇੱਕ ਬਣ ਜਿਆ ਕਰੂ, ਘੱਟ ਜਿਆ ਕਰੂ, ਅਤੇ ਆਹ ਕੁੰਡਾ ਜਾਲੀ ਵਾਲਾ ਇੱਧਰ ਰਲ ਜਿਆ ਕਰੂਗਾ ਅਤੇ ਇੱਧਰ ਜਾਲੀ ਹੋਰ ਬਣ ਜਿਆ ਕਰੂ, ਠੀਕ ਹੈ। ਅਤੇ ਇਸੇ ਤਰ੍ਹਾਂ ਆਪਾਂ 7 ਜਾਲੀਆਂ ਬਣਾਉਣੀਆਂ ਇਹ, ਅਤੇ ਫਿਰ ਤੁਹਾਨੂੰ ਵਿਖਾਉਣੇ ਆ 7 ਸਲਾਈਆਂ ਪਾ ਕੇ। ਸਿੱਧੇ ਪਾਸਿਓਂ 7 ਪੈਣਗੀਆਂ। ਦੇਖੋ ਇੱਕ ਪਏਗੀ ਅਤੇ 6 ਹੋਰ ਪੈਣਗੀਆਂ। ਇੱਕ ਇੱਕ ਜਾਲੀ ਆਪਣੀ ਬਣ ਗਈ ਹੈ। ਦੇਖੋ ਅਸੀਂ ਅਤੇ 6 ਹੋਰ ਬਣਾਉਣੀਆਂ ਆਪਾਂ। ਦੇਖੋ ਜਦੋਂ ਇੱਥੋਂ ਤਿੰਨਾਂ ਤੋਂ ਇੱਕ ਬਣ ਗਿਆ, ਇੱਕ ਇੱਧਰੋਂ ਲੱਗ ਜੂ, ਇੱਕ ਇੱਧਰੋਂ, ਤਿੰਨਾਂ ਤੋਂ ਇੱਕ ਬਣ ਜੂ। ਫਿਰ ਇਹ ਆਪਣਾ 1 2 3 4 ਅਤੇ ਜਾਲੀ ਵਾਲੇ ਸਣੇ 5 ਹੋ ਜਾਣਗੇ ਅਤੇ ਫਿਰ ਇੱਥੇ ਜਾਲੀ ਬਣ ਜੂਗੀ, ਠੀਕ ਹੈ। ਦੋਨਾਂ ਪਾਸੇ ਜਾਲੀ ਬਣਿਆ ਕਰੂ, ਇੱਧਰ 2 ਤੋਂ 1 ਬਣੂਗਾ ਅਤੇ ਦੂਜੇ ਪਾਸੇ ਵੀ ਅੱਧਾ ਅੱਧਾ ਡਿਜ਼ਾਈਨ ਬਣਿਆ ਆਪਣਾ। ਦੇਖੋ ਇਸੇ ਤਰ੍ਹਾਂ ਬਣਾ ਲੈਣਾ ਆਪਾਂ। ਜਦੋਂ ਬਣਾ ਲਿਆ ਫਿਰ ਤੁਹਾਨੂੰ ਦਿਖਾਉਂਦੇ ਆ। ਇੱਕ ਸਿਲਾਈ ਪਏਗੀ ਅਤੇ 6 ਹੋਰ ਪਾ ਕੇ। ਲਓ ਜੀ, ਆਪਾਂ ਜੈਕਟ ਦਾ ਬਾਰਡਰ ਬਣਾ ਲਿਆ ਅਤੇ ਇਹਦੇ ਆਪਾਂ 7 ਸਲਾਈਆਂ ਪਾ ਲਈਆਂ। ਦੇਖੋ 1 2 3 4 5 6 7 ਅਤੇ 7 ਜਾਲੀਆਂ ਬਣੀਆਂ। ਦੇਖੋ 1 2 3 4 5 6 7 ਜਾਲੀਆਂ ਬਣ ਗਈਆਂ। ਅਤੇ ਜੇ ਤੁਸੀਂ 6 ਜਾਲੀਆਂ ਰੱਖਣੀਆਂ, 6 ਵੀ ਰੱਖ ਸਕਦੇ ਹੋ। ਦੇਖੋ ਇੱਧਰ ਆਪਾਂ ਅੱਧਾ ਅੱਧਾ ਡਿਜ਼ਾਈਨ ਬਣਾਇਆ, ਇੱਧਰ ਵੀ ਅਤੇ ਇੱਧਰ ਵੀ ਆਪਾਂ ਅੱਧਾ ਡਿਜ਼ਾਈਨ ਬਣਾਇਆ। ਦੇਖੋ 1 2 3 4 5 7 ਹੀ ਆਪਣੇ ਕਟਾਮ ਬਣੇ ਆ ਪਿਛਲੇ ਪਾਸੇ ਦੇ। ਦੇਖੋ 7 ਕਟਾਮ ਬਣੇ ਆ। ਉਲਟੇ ਪਾਸਿਓਂ ਆਪਾਂ ਅੱਧੀ ਸਿਲਾਈ ਪਾ ਲਈ ਹੈ ਅਤੇ ਅੱਧੀ ਰਹਿੰਦੀ ਹੈ। ਸਾਰੀ ਪਾ ਲੈਂਦੇ ਫਿਰ ਕੁੰਡੇ ਨਿਕਲ ਜਾਂਦੇ ਆ। ਅਤੇ ਜੈਕਟ ਦਾ ਬਾਰਡਰ ਹੈ ਕਟਾਮਾਂ ਵਾਲਾ। ਦੇਖੋ ਅਤੇ ਇਹਦੀ ਬੁਣਤੀ ਜਦੋਂ ਬਣਾਵਾਂਗੇ ਉਹ ਵੀ ਦੱਸਾਂਗੇ ਤੁਹਾਨੂੰ। ਅਤੇ ਇਹ ਬਣਾਉਣ 'ਤੇ ਟਾਈਮ ਤਾਂ ਕਾਫੀ ਲੱਗੂਗਾ ਵੀ ਜੈਕਟ ਬਣਨ 'ਤੇ, ਅਤੇ ਆਪਾਂ ਹੋਰ ਵੀ ਕੰਮ ਕਰਨੇ ਹੁੰਦੇ ਆ ਵੀ ਜਿਵੇਂ ਸੂਟ 'ਤੇ ਕਢਾਈ ਕਰਨੀ, ਮਸ਼ੀਨ ਵਰਕ ਵੀ ਕਰਨਾ, ਹੈਂਡ ਵਰਕ ਵੀ ਕਰਨਾ, ਅਤੇ ਹੋਰ ਆਪਣੇ ਕੰਮ ਹੋ ਜਾਂਦੇ ਆ ਛੋਟੇ ਮੋਟੇ, ਅਤੇ ਇਸ ਕਰਕੇ ਵੀ ਇਹਨੂੰ ਟਾਈਮ ਲੱਗਦਾ। ਆਪਾਂ ਵਿਹਲਾ ਟਾਈਮ ਇਹਨੂੰ ਦਿੰਦੇ ਹਾਂ। ਇਹ ਦੀਦੀ ਦੀ ਜਾਕਟ ਆ, ਦੀਦੀ ਦੀ ਬੇਟੀ ਦੀ ਜਾਕਟ ਆ ਇਹ। ਅਤੇ ਇਹਦਾ ਜਿਹੜੀ ਇਹੀ ਉਹਨਾਂ ਨੇ ਕਟਾਮਾਂ ਵਾਲੀ ਜੈਕਟ ਕਿਹਾ ਸੀਗਾ, ਅਤੇ ਮੂਹਰੋਂ ਉਹ ਜਿਹੜੀ ਵੀ ਥੋੜ੍ਹੀ ਜਿਹੀ ਲੱਗ ਕੇ ਫਿਰ ਕੁੰਡੇ ਵਧੀ ਜਾਂਦੇ ਆ, ਉਹਨੂੰ ਕੀ ਆਖਦੇ, ਉਹ ਤਾਂ ਮੈਨੂੰ ਪਤਾ ਨਹੀਂ ਵੀ ਕਿਹੜੀ ਜੈਕਟ ਕਹਿੰਦੇ ਆ। ਅਤੇ ਉਹ ਮੂਹਰੋਂ ਕੱਟ ਜਿਹੇ ਵਾਲੀ ਜੈਕਟ ਹੁੰਦੀ ਆ, ਉਹ ਅੱਧ ਜਿਹੇ 'ਚ ਜਾ ਕੇ ਉਹ ਮਿਲਦੀਆਂ ਫੱਟੀਆਂ, ਅਤੇ ਉਹ ਬਣਾਉਣੀ ਆ ਆਪਾਂ ਇਹ। ਅਤੇ ਪਿਛਲਾ ਪਾਸਾ ਪਹਿਲਾਂ ਆਪਾਂ ਲਾਇਆ ਵੀ ਕਿੰਨੇ ਜੋੜ ਦਾ, ਅਤੇ ਫਿਰ ਆਪਾਂ ਮੂਹਰਲਾ ਪਾਸਾ ਉਸ ਹਿਸਾਬ ਨਾਲ ਲਾਵਾਂਗੇ। ਅਤੇ ਇਹਦੀ ਬੁਣਤੀ ਜਦੋਂ ਅਸੀਂ ਪਾਵਾਂਗੇ, ਹੁਣ ਕਾਫੀ ਦਿਨ ਹੋ ਗਏ ਸੀ ਵੀਡੀਓ ਨਹੀਂ ਪਈ ਸੀ ਸਾਥੋਂ, ਕਿਉਂਕਿ ਕਣਕ ਦੀ ਵਾਢੀ ਦਾ ਟਾਈਮ ਸੀਗਾ ਅਤੇ ਟਾਈਮ ਨਹੀਂ ਲੱਗਿਆ। ਅਤੇ ਫਿਰ ਅਸੀਂ ਆਖਿਆ ਚੱਲ ਜੈਕਟ ਦਾ ਬਾਰਡਰ ਹੀ ਬਣਾਉਣ ਲੈਂਦੇ ਹਾਂ ਅਤੇ ਇਹੀ ਦੱਸ ਦਿੰਦੇ ਹਾਂ, ਵੀਡੀਓ ਪੈ ਜੂਗੀ ਨਾਲੇ। ਅਤੇ ਫਿਰ ਆਪਾਂ ਹੁਣ ਤੁਸੀਂ ਦੇਖੀ ਨਾ, ਜਦੋਂ ਇਹਦੀ ਬੁਣਤੀ ਆਪਾਂ ਬਣਾਈ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਦੋਂ ਆਪਾਂ ਇਹ ਅਗਲੇ ਪਾਸੇ ਵੀ ਸ਼ੇਅਰ ਕਰਾਂਗੇ ਵੀ ਟਾਈਮ ਲੱਗੂਗਾ, ਐਂ ਤਾਂ ਹੈ ਨਹੀਂ ਵੀ ਅੱਜ ਵੀਡੀਓ ਇਹਦੀ ਪਾਤੀ ਫਿਰ ਕੱਲ੍ਹ ਨੂੰ ਦੂਜੀ ਬੁਣਤੀ ਦੀ ਪਾਤੀ, ਪਰਸੋਂ ਦੀ, ਹੌਲੀ ਹੌਲੀ ਬਣਾਵਾਂਗੇ, ਵਿੱਚ ਦੀ ਹੋਰ ਵੀਡੀਓ ਵੀ ਪੈ ਜਾਣਗੀਆਂ, ਕਿਉਂਕਿ ਅਸੀਂ ਸੂਟ ਤਿਆਰ ਕਰ ਰਹੇ ਹਾਂ ਫੁਲਕਾਰੀ ਦੇ, ਅਤੇ ਫਿਰ ਉਹ ਸੂਟ ਵੀ ਤੁਹਾਨੂੰ ਦਿਖਾਵਾਂਗੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਅਤੇ ਜੇ ਤੁਹਾਨੂੰ ਵੀ ਕਿਸੇ ਭੈਣ ਨੂੰ ਜ਼ਰੂਰਤ ਹੋਵੇ ਸਕੀਵੀ ਬਲਾਊਜ ਜਾਂ ਜੈਕਟ ਦੀ, ਤਾਂ ਤੁਸੀਂ ਸਾਨੂੰ ਔਡਰ ਕਰ ਸਕਦੇ ਹੋ, ਅਤੇ ਨੰਬਰ ਸਾਡਾ ਦਿੱਤਾ ਹੁੰਦਾ WhatsApp 'ਤੇ, ਤੁਸੀਂ ਸਾਨੂੰ ਔਡਰ ਕਰ ਸਕਦੇ ਹੋ। ਅਤੇ ਅਗਾਂਹ ਸਰਦੀਆਂ ਵਾਸਤੇ ਔਡਰ ਕਰਨਾ ਤਾਂ ਹੁਣ ਫੇਰ ਸਰਦੀਆਂ ਵੇਲੇ ਐਂ ਨਹੀਂ ਗਾ ਵੀ ਛੇਤੀ ਛੇਤੀ ਨਹੀਂ ਬਣਦੀਆਂ, ਹੁਣ ਅਗਲਾ ਬਣਾ ਕੇ ਪਹਿਲਾਂ ਰੱਖ ਲੈਂਦਾ, ਪਹਿਲਾਂ ਔਡਰ ਕਰ ਦੂਗਾ। ਦੀਦੀ ਦੇ ਔਡਰ ਆਏ ਇਹਨਾਂ ਦੀਆਂ, ਅਜੇ ਕਈ ਰਹਿੰਦੇ ਆ ਬਣਾਉਣ ਵਾਲੀਆਂ ਸਕੀਵੀਆਂ ਬਲਾਊਜ, ਅਤੇ ਆਪਾਂ ਬਣਾਉਂਦੇ ਹਾਂ। ਅਤੇ ਇਹਨਾਂ ਦਾ ਤਿੰਨ, ਇੱਕ ਸਕੀਵੀ ਦੋ ਬਲਾਊਜ ਬਣਾ ਲਏ ਅਤੇ ਆਹ ਚੌਥੀ ਜੈਕਟ ਲਾਈ ਇਹਨਾਂ ਦੀ ਦੀਦੀ ਦੀ। ਅਤੇ ਫਿਰ ਅਸੀਂ ਇੱਕ ਹੋਰ ਕੋਟੀ ਬੁਣਨੀ ਹੈ, ਇੱਕ ਸਕੀਵੀ ਬੁਣਨੀ ਮਲਟੀ ਕਲਰ 'ਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਚਿੱਟੀ ਸਕੀਵੀ ਹੋਰ ਬੁਣਨੀ ਹੈ। ਅਤੇ ਅਸੀਂ ਊਂ ਵੀ ਪਹਿਲਾਂ ਇਹ ਨਵੀਂ ਚੀਜ਼ ਵੀ ਹੁਣ ਸਕੀਵੀ ਅਤੇ ਉਹ ਬਲਾਊਜ ਬੁਣੀ ਜਾਂਦੇ ਹਾਂ, ਹੁਣ ਨਵੀਂ ਚੀਜ਼ ਕੋਈ ਬਣਾਈਏ ਫਿਰ ਉਹ 'ਤੇ ਜੀਅ ਜਿਹਾ ਲੱਗਦਾ। ਫਿਰ ਜਦੋਂ ਆਪਾਂ ਇੱਕੋ ਹੀ ਚੀਜ਼ ਬਣਾਈ ਜਾਂਦੇ ਹਾਂ ਫਿਰ ਉਹ 'ਤੇ ਜੀਅ ਜਿਹਾ ਵੀ ਘੱਟ ਲੱਗਣ ਲੱਗ ਜਾਂਦਾ। ਤਾਂ ਕਰਕੇ ਅਸੀਂ ਜੈਕਟ ਦਾ ਬਾਰਡਰ ਬਣਾਉਂਦੇ ਹਾਂ ਸੀਗਾ। ਅਤੇ ਚਲੋ ਜੀ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਅਤੇ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਘੰਟੀ ਬਟਨ ਜ਼ਰੂਰ ਦਬਾਇਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।